ਹੋਈ ਸੀਗੀ ਜੀ ਅੱਜ ਤੋਂ 3 ਦਿਨ ਪਹਿਲਾਂ ਜੀ। ਇਹ ਵਧੀਆ ਆਇਆ ਜੀ ਆਪਦਾ ਜਿਸ ਕਾਰ ਤੇ ਕਾਨੀ ਵੀ ਲੱਗਿਆ, ਸਾਰਾ ਕੁਝ ਹੋਇਆ। ਫੁੱਲ ਚੁਗਣ ਵੇਲੇ ਇਹ ਉੱਠ ਗਿਆ। ਇਹਨੂੰ ਫੋਨ ਫਾਨ ਕਰਦੇ ਰਹੇ ਵੀ ਨਹੀਂ ਆਇਆਗਾ। ਕੁੜੀ ਇੱਥੇ ਰਹਿ ਪਈ ਇਹਦੇ, ਯਾਨੀ ਕਿ ਘਰੋਂ ਕੁੜੀ ਕਰਮਜੀਤ ਕੌਰ, ਉਹ ਇੱਥੇ ਰਹਿ ਪਈ ਤੇ ਉਹਨੂੰ ਕਹਿੰਦਾ ਸੀਗਾ ਵੀ ਤੂੰ ਮੇਰੇ ਨਾਲ ਚੱਲ। ਉਹ ਕਹਿੰਦੀ ਵੀ ਮੈਂ ਨਾਲ ਨਹੀਂ ਜਾ ਸਕਦੀ ਗੀ, ਵੀ ਨਾ ਤਾਂ ਮੇਰੇ ਕੋਈ ਭਰਾ ਤੇ ਨਾ ਮੇਰੀ ਮਾਂ ਤੇ ਪਿਓ ਮੇਰਾ ਮਰ ਗਿਆ, ਤੇ ਵੀ ਹੁਣ ਇੱਥੇ ਮੇਰੇ ਕੋਲੇ ਘਰੇ ਕੌਣ ਆ, ਬੁੜੀਆਂ ਬੈਠਣ ਆਉਣਗੀਆਂ, ਅਫਸੋਸ ਕਰਨ ਆਉਣਗੀਆਂ, ਵੀ ਮੈਂ ਇਕੱਲੀ ਆ। ਉਹਨੂੰ ਕਹਿੰਦੀ ਤੂੰ ਵੀ ਇੱਥੇ ਰਹਿ। ਉਹ ਕਹਿੰਦਾ ਵੀ ਮੈਂ ਤਾਂ ਚੱਲਿਆ। ਉਹ ਜਵਾਕ ਨੂੰ ਲੈ ਗਿਆ ਨਾਲ। ਉਦੋਂ ਬਾਅਦ 3 ਦਿਨਾਂ ਬਾਅਦ ਕੁੜੀ ਨੂੰ ਫੋਨ ਆਇਆ ਸੁਬਾਹ, ਕਹਿੰਦਾ ਵੀ ਮੈਂ ਤੈਨੂੰ ਲੈਣ ਆਉਣਾ। ਕੁੜੀ ਕਹਿੰਦੀ ਚੱਲ ਤੂੰ ਆ ਜਾ, ਵੀ ਨਾਲ ਮੰਮੀ ਨੂੰ ਲੈ ਆ, ਨਾਲੇ ਬੈਠ ਜੂਗੀ ਤੇ ਨਾਲੇ ਚੱਲ ਆਪਾਂ ਇੱਧਰੋਂ ਉੱਠ ਜਾਂਗੇ। ਉਦੋਂ ਮੁੜ ਕੇ ਚੱਲ ਕੋਈ ਗੱਲ ਨਹੀਂ ਹੋਈਗੀ। ਸ਼ਾਮ ਨੂੰ ਆਇਆ, ਸ਼ਾਮ ਨੂੰ ਆਣ ਕੇ ਤੇ ਮੁੰਡਾ ਮੋਢੇ ਲਾਇਆ ਵਾ, ਪਿੱਛੋਂ ਦਵਾਈ ਪਿਆ ਕੇ ਲੈ ਕੇ ਆਇਆ ਉਹਨੂੰ, ਸਲਫਾਸ ਦੀਆਂ ਗੋਲੀਆਂ ਆਪ ਵੀ ਖਾ ਲਈ ਉਹਨੇ ਤੇ ਮੁੰਡੇ ਨੂੰ ਵੀ ਗੋਲੀਆਂ ਦੇਤੀਆਂ। ਮੁੰਡੇ ਦੀ ਮੌਤ ਪਿੱਛੇ ਹੀ ਹੋ ਗਈ ਸੀਗੀ। ਜਦੋਂ ਉਹ ਪਿੰਡ ਦੇ ਵੜਨ ਸਾਰ ਤੇ ਪਤਾ ਲੱਗਿਆ ਵੀ ਮੇਰੇ ਘਰਾਂ ਵਾਲਾ ਆਇਆ, ਕੁੜੀ ਨੂੰ ਰੌਲਾ ਪੈ ਗਿਆ। ਉਹ ਕੁੜੀ ਗਈ ਭੱਜ ਕੇ ਤੇ ਉਹਨੇ ਦੇਖਿਆ ਵੀ ਮੁੰਡਾ ਸੁੱਤਾ ਪਿਆ। ਉਹਨੇ ਮੁੰਡੇ ਨੂੰ ਬੁਲਾਇਆ ਬੁਲਾਇਆ, ਚੱਕਿਆ ਚੁੱਕਿਆ ਤੇ ਪਰ ਮੁੰਡਾ ਖਤਮ ਸੀਗਾ ਜੀ। ਅਸੀਂ ਡਾਕਟਰ ਦੇ ਲੈ ਗਏ ਜੀ ਤੇ ਇਹ ਵਿਚਾਰੇ ਬੱਧਨੀ ਲੈ ਕੇ ਗਏ ਜੀ। ਬੱਧਨੀ ਉਹ ਕਹਿੰਦੇ ਮੁੰਡਾ ਤਾਂ ਖਤਮ ਆ। ਇਹ ਉਦੋਂ ਮੁੜ ਕੇ ਇਹਦੇ ਕੋਲੇ ਕਾਚੂ ਸੀਗਾ ਜੀ ਬਹੁਤ ਵੱਡਾ, ਇਹ ਆਪਦੇ ਘਰਾਂ ਵਾਲੀ ਦੇ ਮਾਰਨ ਲੱਗਿਆ। ਇੱਕ ਬੱਚਾ ਹੋਰ ਆਈ ਇਹਦਾ ਉਦੋਂ ਵੱਡਾ, ਉਹਦੇ ਮਾਰਨ ਲੱਗਿਆ, ਗੁਰਨੂਰ ਸਿੰਘ। ਤੇ ਉਹ ਚਲੋ ਘਰਾਂ ਦੇ ਨੇ ਛੁਡਾ ਲਏ, ਬਚਾ ਲਏ, ਚਲੋ ਬਚਤ ਹੋ ਗਈ। ਹੋਰ ਮੁੰਡਿਆਂ ਦੇ ਚਾਕੂ ਚੁੱਕੂ ਮਾਰ ਗਿਆ ਉਹ। ਤੇ ਇਹ ਕਹਿੰਦਾ ਮੇਰੀਆਂ ਗੋਲੀਆਂ ਖਾਧੀਆਂ, ਮੈਥੋਂ ਦੂਰ ਹੋ ਜਾਓ, ਐਂ ਹੋ ਜਾਓ। ਚਲੋ ਉਦੋਂ ਮੁੜ ਕੇ ਪੁਲਿਸ ਨੂੰ ਫੋਨ ਕਰਤਾ, ਮੁਲਾਜ਼ਮ ਆ ਗਏ। ਅਸੀਂ ਬੱਧਨੀ ਲੈ ਗਏ ਇਹਨੂੰ, ਬੱਧਨੀਓਂ ਅਸੀਂ ਮੋਗੇ ਲੈ ਆਏ, ਰੈਫਰ ਕਰਤਾ ਉੱਥੋਂ। ਇੱਥੇ ਆਣ ਕੇ ਕਹਿੰਦੇ ਫਰੀਦਕੋਟ ਲੈ ਜਾਓ। ਅਸੀਂ ਕਿਹਾ ਵੀ ਚਲੋ ਅਸੀਂ ਜਾਂਦੇ ਹਾਂ ਨਾਲ, ਵੀ ਬਚ ਬਚ ਜੇ ਵਿਚਾਰਾ, ਕੋਸ਼ਿਸ਼ ਕਰਦੇ ਹਾਂ। ਪਰ ਇੱਥੇ ਆਣ ਕੇ ਉਹਦੀ ਮੌਤ ਹੋ ਗਈ।
ਕਾਰਨ ਕੀ ਰਿਹਾ ਸਰਪੰਚ ਸਾਹਿਬ, ਕਿਉਂ ਜ਼ਹਿਰ ਖਵਾਈ ਬੱਚੇ ਨੇ ਤੇ ਕਿਉਂ ਆਪ ਖਾਧੀ? ਮਾਮਲਾ ਪੂਰਾ ਕੀ ਸੀ?
ਦਿਮਾਗ ਗੱਲੀਓ ਥੋੜਾ ਜਿਹਾ ਸੀਗਾ ਜੀ ਉਹ, ਜਿਵੇਂ ਕੋਈ ਲੋਡ ਪਿਆ ਹੁੰਦਾ ਉਹਦੇ ਤੇ, ਕਿਉਂਕਿ ਹੋਰ ਤਾਂ ਲੜਾਈ ਦਾ ਤਾਂ ਕੋਈ ਕਾਰਨ ਹੀ ਹੈ ਨਹੀਂ ਗਾ ਜੀ। ਆਪਾਂ ਕਹੀਏ ਵੀ ਕੋਈ ਗੁੱਸੇ ਹੋ ਮਸਾਲੇ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਸੀਗੀ। ਨਹੀਂ ਜੀ, ਕੋਈ ਨਹੀਂ, ਵਧੀਆ ਤੜਕੋ ਗੱਲ ਕੀਤੀ ਹੈ ਜੀ, ਉਹ ਰਿਕਾਰਡਿੰਗ ਵੀ ਹੈਗੀ ਆ ਗੁੜੀਆ ਕੋਲੇ, ਵਧੀਆ ਫੋਨ ਤੇ ਗੱਲਾਂ ਕਰਦੇ ਆ।
ਸੁਣਨ ਵਿੱਚ ਆ ਰਿਹਾ ਕਿ ਇਹਨਾਂ ਦੇ ਪਤੀ ਪਤਨੀ ਦੀ ਅਣਬਣ ਸੀਗੀ, ਜਿਹਨੂੰ ਲੈ ਕੇ ਉਹ ਆਪਣਾ ਜਿਹੜਾ ਮਨ ਮੁਟਾਵ ਤੇ ਦੂਰ ਕਰਨ ਆਇਆ ਸੀ।
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਗੁੜੀਆ ਆਈ ਜ਼ਰੂਰ ਸੀਗੀ, ਪਰ ਆਈ ਨੂੰ ਉਹਨੂੰ ਹੋ ਗਿਆ ਸੀਗਾ ਮਹੀਨਾ ਜੀ। ਉਹ ਵੀ ਪਿਓ ਬਿਮਾਰ ਸੀਗਾ ਤਾਂ ਆਈ ਸੀਗੀ। ਇਹ ਕਹਿੰਦੀ ਸੀ ਇਹਨਾਂ ਦੀ ਲੜਾਈ ਮਾੜੀ ਮੋਟੀ ਹੋ ਸਕਦਾ ਹੋਵੇ ਜੀ, ਉਹ ਤਾਂ ਹੀ ਸੀਗੀ ਵੀ ਉਹ ਕਹਿੰਦੀ ਮੇਰਾ ਪਿਓ ਬਿਮਾਰ ਆ, ਵੀ ਇਹਨੂੰ ਸਾਂਭੂ ਕੌਣ, ਮੈਂ ਇੱਥੇ ਰਹਿਣਾ। ਉਹ ਕਹਿੰਦਾ ਸੀਗਾ ਮੇਰੇ ਨਾਲ ਚੱਲ। ਆਹੀ ਗੱਲ ਸੀਗੀ, ਕੋਈ ਇਹ ਨਹੀਂ ਸੀਗਾ ਵੀ ਕੋਈ ਪੰਚਾਇਤਾਂ ਹੋਈਆਂ ਜਾਂ ਕੋਈ ਬਾਹਲੀ ਵੱਡੀ ਲੜਾਈ ਵਾਲੀ ਗੱਲ ਹੈ ਨਹੀਂ ਸੀ।
ਉਹਨਾਂ ਦੀ ਮੌਤ ਹੋ ਗਈ?
ਹਾਂਜੀ, ਦੋਨਾਂ ਦੀ, ਪਿਓ ਪੁੱਤ ਦੀ।
ਬੱਚੇ ਦੀ ਉਮਰ ਕਿੰਨੀ ਸੀ?
6 ਸਾਲ ਜੀ।
ਗੁਰਬਾਜ ਦੀ?
ਉਹਦੀ ਹੋ ਜੀ 35 ਦੇ 40 ਦੇ ਵਿੱਚ ਵਿੱਚ ਹੋਊ ਜੀ।
ਇਹ ਪਿੰਡ ਕਿਹੜਾ ਸੀ ਇਹਨਾਂ ਦਾ?
ਇਹਦਾ ਪਿੰਡ ਜੀ ਰਾਣੀ ਵਾਲ ਜੀ, ਮੁਕਤਸਰ ਜ਼ਿਲ੍ਹਾ ਜੀ।
ਹਾਂਜੀ।
ਬਸ ਇਹ ਜੀ ਤਾਇਆ ਦੀ ਡੈਥ ਹੋਈ ਹੈ ਜੀ। ਉਹ ਕੁੜੀ ਇੱਥੇ ਆਈ, ਪ੍ਰਾਹੁਣਾ ਵੀ ਸੀਗਾ ਨਾਲ, ਸੰਸਕਾਰ ਕਰਾ ਕੇ ਗਿਆ ਜੀ। ਜਦੋਂ ਫੁੱਲ ਚੁਗਣਾ ਜੀ ਜਿਸ ਦਿਨ, ਉਹ ਕਹਿੰਦਾ ਵੀ ਮੈਂ ਆ ਗਿਆ ਹੁਣੀ, ਕਿਸੇ ਦੇ ਘਰ ਨਹਾ ਕੇ ਆਉਣਾ ਮੈਂ। ਜਦੋਂ ਗਿਆ ਉਹ ਕਿਸੇ ਦੇ ਘਰ, ਅਸੀਂ ਵੇਟ ਕੀਤੀ ਉਹਦੀ ਤਾਂ ਜੀ ਉਹ ਆਇਆ ਨਹੀਂ। 11-12 ਵਜੇ ਤੱਕ ਦੇਖਿਆ। ਅਸੀਂ ਫੁੱਲ ਚੁਗੇ ਜੀ। ਫੁੱਲ ਚੁੱਕ ਕੇ ਅਸੀਂ ਸੁਖਮਨੀ ਸਾਹਿਬ ਉਹਦਾ ਪਾਠ ਕਰਾਤਾ ਜੀ। ਉਹਦਾ ਵਾਰਸ ਕੋਈ ਹੈ ਨਹੀਂ ਸੀਗਾ, ਮੈਂ ਵੀ ਇਕੱਲਾ ਹੀ ਹਾਂ ਜੀ। ਉਹਦੇ ਕੋਈ ਬੇਟਾ ਨਹੀਂ ਕੋਈ, ਮੇਰੀ ਤਾਈ ਦੀ ਵੀ ਡੈਥ ਹੋਈ ਵੀ ਹੈ ਜੀ।
ਤੇ ਉਹ ਜਿਹਦੇ ਡੈਥ ਹੋਈ ਹੈ, ਜਦੋਂ ਉਹ ਤੋਂ ਪਹਿਲਾਂ ਕੋਈ ਲੜਾਈ ਝਗੜਾ ਕੋਈ
ਕੋਈ ਨਹੀਂ ਜੀ। ਕੁੜੀ ਪਹਿਲਾਂ ਜਿਉਂਦੇ ਜਾਤ ਕੁੜੀ ਆਈ ਸੀਗੀ, ਉਹਨੇ ਆਖਿਆ ਮੈਂ ਮੇਰੇ ਪਿਓ ਦਾ ਵਾਰਸ ਕੋਈ ਨਹੀਂ ਸਾਂਭਣ ਵਾਲਾ, ਮੈਂ ਜਾ ਕੇ ਸਾਂਭ ਦੇਖਭਾਲ ਕਰਨੀ ਆ, ਕੋਈ ਰੋਟੀ ਪਾਣੀ ਦੇਣਾ ਜੀ। ਅਸੀਂ ਕੰਮ ਕਾਰ ਵਾਲੇ ਬੰਦੇ ਆ, ਅਸੀਂ ਘਰ ਨਹੀਂ ਰਹਿ ਸਕਦੇ, ਦਿਹਾੜੀ ਮਿਹਨਤ ਵਾਲੇ ਬੰਦੇ ਹਾਂ।
ਬੇਟੇ ਵੱਲੋਂ ਜੀ ਡੈਥ ਜਦੋਂ ਹੋਈ ਹੈ, ਕਿਵੇਂ ਹੋਈ ਹੋਈ ਹੈ?
ਬਸ ਉਹਨਾਂ ਨੇ ਫੋਨ ਕੀਤਾ ਕੁੜੀ ਨੂੰ ਵੀ ਤੁਸੀਂ ਆ ਜਾ, ਆਪਾਂ ਘਰ ਜਾਣਾ। ਉਹਨੇ ਕਿਹਾ ਵੀ ਅਜੇ ਤਾਂ ਡੈਡੀ ਜੀ ਦਾ ਭੋਗ ਪਾ ਕੇ ਤੇ ਕੋਈ 2-4 ਦਿਨ ਰਵਾਂਗੇ, ਕੋਈ ਰਿਸ਼ਤੇਦਾਰ, ਕੋਈ ਭੈਣ, ਆਂਢ ਗੁਆਂਢ ਆਉਂਦਾ ਜੀ ਬੈਠਣ ਅਫਸੋਸ ਕਰਨ, ਤਾਂ ਉਹਨਾਂ ਨੇ ਮੇਰੇ ਕੋਲ ਹੀ ਆਉਣਾ ਜੀ। ਘਰ ਨੂੰ ਜਿੰਦਾ ਲੱਗਾ ਦੇਖ ਕੇ ਤਾਂ ਨਹੀਂ ਕਿਸੇ ਕੋਲ ਆਉਣਾ।
ਤੇ ਹੁਣ ਕੋਈ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕੋਈ ਇੱਥੇ ਤੁਸੀਂ
ਨਹੀਂ ਜੀ, ਕੱਲ੍ਹ ਦੇ ਫੋਨ ਕਰੀ ਜਾਂਦੇ ਆ, ਕੋਈ ਨਹੀਂ ਆਇਆ ਜੀ।
ਗੁਰਬਾਜ ਦਾ ਪਰਿਵਾਰ
ਉਹਨਾਂ ਦਾ ਪਰਿਵਾਰ ਦਾ ਕੋਈ ਨਹੀਂ
ਵਾਰਸ ਕੋਈ ਨਹੀਂ ਪਹੁੰਚਿਆ ਜੀ।
ਨਹੀਂ, ਕੋਈ ਨਹੀਂ ਆਇਆ ਜੀ।
ਕੀ ਕਾਰਨ ਕੀ ਸਮਝਦੇ ਹੋ ਕਿ ਜਿਹੜੇ ਐਡੀ ਵੱਡੀ ਘਟਨਾ ਵਾਪਰ ਗਈ ਤੇ ਪਰਿਵਾਰ ਨਹੀਂ ਪਹੁੰਚਿਆ?
ਉਹ ਕਹਿੰਦੇ ਅਸੀਂ ਬਾਬੇ ਦੇ ਗਏ ਐਵੇਂ ਜੀ, ਬਾਬੇ ਬੁੱਢਾ ਸਾਹਿਬ ਜੀ ਦੇ ਗਏ ਐਵੇਂ ਜੀ ਅਸੀਂ।
ਬੁੱਢਾ ਸਾਹਿਬ ਗਏ, ਬਾਬਾ ਬੁੱਢਾ ਸਾਹਿਬ ਦੇ ਗਏ ਵੇ ਜੀ ਅੰਮ੍ਰਿਤਸਰ। ਉਹ ਫੋਨ ਕੋਈ ਨਹੀਂ ਪਹੁੰਚਿਆ ਜੀ, ਸੁਬਾਹ ਦੀ ਵੇਟ ਕਰ ਰਹੇ ਹਾਂ।
ਹੁਣ ਤੁਸੀਂ ਬੋਡੀ ਲੈ ਕੇ ਚੱਲੇ ਹੋ?
ਨਹੀਂ ਜੀ, ਪੋਸਟਮਾਰਟਮ ਅਸੀਂ ਫਿਰ ਲੈ ਕੇ
ਨਹੀਂ ਜੀ, ਉਹ ਆਉਣਗੇ ਜੀ ਫਿਰ ਉਦੋਂ ਬਾਅਦ ਅਸੀਂ ਉਹਨਾਂ ਤੋਂ ਬਿਨਾਂ ਕਿਵੇਂ।
ਜਦੋਂ ਵਾਰਸ ਆਉਣਗੇ ਉਦੋਂ ਪੁਲਿਸ ਮੁਲਾਜ਼ਮ ਸਾਡੇ ਹਵਾਲੇ ਕਰਨਗੇ ਬਾਡੀ, ਜਿਸ ਦੇ ਵੀ ਉਹਨੂੰ ਲੈ ਕੇ ਜਾਵਾਂਗੇ ਜੀ। ਅਜੇ ਪੋਸਟਮਾਰਟਮ ਲਈ ਆਏ ਆ।
ਇੱਕ ਹੈ ਜੀ ਗੁਰਬਾਜ ਸਿੰਘ son of Gurbachan Singh, ਵਾਸੀ ਹੈਗਾ ਰਾਣੀ ਵਾਲਾ, ਮੁਕਤਸਰ ਸਾਹਿਬ ਦੇ ਵਿੱਚ ਰਹਿ ਜਾਂਦਾ ਹੈ। ਉਹਦਾ ਇੱਥੇ ਰਾਊਕੇ ਕਲਾਂ ਵਿਆਹ ਹੈ ਜੀ। ਉਹਦੇ ਦੋ ਬੱਚੇ ਆ। ਉਹ ਆਪਣੇ ਬੱਚੇ ਨੂੰ ਕੱਲ੍ਹ ਸ਼ਾਮ ਨੂੰ ਲੈ ਕੇ ਆਇਆ, 8 ਸਾਲ ਉਹਦੀ ਉਮਰ ਆ, ਜਿਹਦਾ ਨਾਮ ਮਨਕੀਰਤ ਆ। ਤੇ ਰਸਤੇ ਦੇ ਵਿੱਚ ਉਹਨੂੰ ਇਹਨੇ ਸਲਫਾਸ ਪਿਆਤੀ ਤੇ ਨਾਲ ਆਪ ਸਲਫਾਸ ਖਾ ਲਈ ਜੀ। ਉਹਦੇ ਨਾਲ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਿਹੜਾ ਦੂਸਰਾ ਆਪਣਾ ਗੁਰਬਾਜ ਆ, ਉਹਦੀ ਸਿਵਲ ਹਸਪੀਟਲ ਦੇ ਵਿੱਚ ਮੌਤ ਹੋ ਗਈ। ਤੋ ਇਹਦੇ ਜੋ ਬੱਚੇ ਦੇ ਸਬੰਧ ਵਿੱਚ ਉਹਦੇ ਪਿਤਾ ਨੇ ਉਹਨੂੰ ਸਲਫਾਸ ਖਵਾਈ ਸੀ, ਉਹਦੇ ਸੰਬੰਧੀ ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਆ, ਜੋ BNS ਦੇ ਤਹਿਤ 103 ਜਿਮਨ 1 ਦੇ ਤਹਿਤ ਜੋ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ ਗਈ ਹੈ ਜੀ।
ਸਰ, ਕਾਰਨ ਕੀ ਰਿਹਾ ਸਲਫਾਸ ਖਾਣ ਦਾ? ਪਿਓ ਪੁੱਤਾਂ ਨੇ ਜਿਹੜੀ ਸਲਫਾਸ ਖਾਧੀ ਔਰ ਖਾਧੀ ਕਿੱਥੇ ਸੀ, ਪੂਰੀ ਕਹਾਣੀ ਕੀ ਹੈ?
ਇਸ ਬਾਰੇ ਤਾਂ ਹਜੇ ਪੜਤਾਲ ਚੱਲ ਰਹੀ ਆ ਵੀ ਮੌਕੇ ਪਰ ਜਾਣਾ ਹੈ ਪਿੰਡ ਤੇ ਜੋ ਇਹਨਾਂ ਦਾ ਪਹਿਲਾਂ ਤੋਂ ਹੀ ਡਿਸਪਿਊਟ ਚੱਲਦਾ ਸੀ, ਉਹ ਤਾਂ ਪੁਰਾਣਾ ਚੱਲਦਾ ਸੀ, ਪਰੰਤੂ ਹੁਣ 2-4 ਦਿਨ ਪਹਿਲਾਂ ਦੀ ਗੱਲ ਆ ਕਿ ਉਹਦੇ ਸਹੁਰੇ ਦੀ ਡੈਥ ਹੋ ਗਈ ਸੀ, ਜਿਸ ਕਰਕੇ ਲੜਕੀ ਆਪਦੇ ਪਿੰਡ ਇੱਥੇ ਆਈ ਸੀਗੀ, ਜਿਸ ਕਰਕੇ ਇਹ ਗੁਰਬਾਜ ਆਪਣੇ ਮੁੰਡੇ ਨੂੰ ਲੈ ਕੇ ਆਇਆ ਸੀਗਾ।
ਕਿੰਨੇ ਬੱਚੇ ਜੀ ਉਹਦੇ?
ਉਹਦੇ ਦੋ ਲੜਕੀ ਆ ਜੀ, ਇੱਕ ਦੀ ਉਮਰ 8 ਸਾਲ ਹੈ, ਇੱਕ ਦੀ 6 ਸਾਲ ਹੈ।
ਕੋਈ ਘਰੇਲੂ ਕਲੇਸ਼ ਕਰਕੇ ਹੀ ਇਹਨੇ ਕਦਮ ਚੁੱਕੇ?
ਇਹ ਘਰੇਲੂ ਕਲੇਸ਼ ਵੀ ਆ ਜਾਂ ਉਸ ਤੋਂ ਪਹਿਲਾਂ ਵੀ ਸਾਲ ਕੁ 5-6 ਮਹੀਨੇ ਹੋ ਗਏ ਆ, ਉਸ ਟਾਈਮ ਦੇ ਇਹਨਾਂ ਦਾ ਘਰੇਲੂ ਕਲੇਸ਼ ਚੱਲ ਰਿਹਾ।
ਸਰ, ਇਹ ਗੁਰਬਾਜ ਰਾਊਕੇ ਆਪਣੇ ਸਹੁਰੇ ਗਿਆ ਸੀ, ਆਪਣੀ ਪਤਨੀ ਨੂੰ ਮਨਾਉਣ ਗਿਆ ਸੀ ਜਾਂ ਕੋਈ ਹੋਰ?
ਇਹ ਮਿਲਣ ਗਏ ਸੀਗੇ ਕਿਉਂਕਿ 3-4 ਦਿਨ ਪਹਿਲਾਂ ਉਹਦੇ ਫਾਦਰ ਦੀ ਡੈਥ ਹੋਣ ਕਰਕੇ ਉਹ ਲੜਕੀ ਉੱਥੇ ਹੀ ਸੀ ਤੇ ਇਹ ਦੋਨੇ ਮਾਂ ਪਿਓ ਪਿਓ ਪੁੱਤ ਪਿੰਡ ਸੀਗੇ।
ਕੋਈ ਤੇਜ਼ਧਾਰ ਹਥਿਆਰ ਹੀ ਮਿਲਿਆ ਉਹਦੇ ਕੋਲੋਂ?
ਨਹੀਂ, ਫਿਲਹਾਲ ਇਹਦੇ ਹਜੇ ਪਿੰਡ ਦੇ ਵਿੱਚ ਜਾ ਕੇ ਉੱਥੇ ਪੜਤਾਲ ਕਰਨੀ ਆ, ਜੋ ਪੜਤਾਲ ਸਾਹਮਣੇ ਆਊਗੀ ਉਸ ਸੰਬੰਧੀ ਜੋ ਵੈਸੀ ਕਾਰਵਾਈ।
ਮ੍ਰਿਤਕ ਦੇ ਕੋਈ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਬਿਆਨ ਕੋਈ ਦਿੱਤਾ ਗਿਆ?
ਮ੍ਰਿਤਕ ਦੇ ਪਰਿਵਾਰਕ ਮੈਂਬਰ ਨਾਲ ਗੱਲ ਕੀਤੀ, ਉਹ ਹਜੇ ਤੱਕ ਪਹੁੰਚੇ ਨਹੀਂਗੇ। ਜੈਸੇ ਜਿਵੇਂ ਉਹ ਪਹੁੰਚਣ ਦੇ ਜੋ ਸਟੇਟਮੈਂਟ ਦੇਣਗੇ, ਉਹਦੇ ਤੇ ਸੰਬੰਧੀ ਜੋ ਕਾਰਵਾਈ ਬਣਦੀ ਕੀਤੀ ਜਾਵੇਗੀ।
ਸਰ, ਬੱਚੇ ਨੂੰ ਜ਼ਹਿਰ ਜਿਹੜੀ ਹੈ ਪਿਤਾ ਨੇ ਦਿੱਤੀ ਹੈ ਜਾਂ ਕਿਸੇ ਹੋਰ ਨੂੰ ਦਿੱਤੀ ਹੈ?
ਪਿਤਾ ਵੱਲੋਂ ਦਿੱਤੀ ਗਈ ਹੈ।
ਉਸ ਤੋਂ ਬਾਅਦ ਆਪ ਹੀ ਉਹਨੇ ਖਾ ਲਈ ਹੈ।
ਹਾਂਜੀ।
ਤੇ ਦੋਨਾਂ ਦੀ ਹਾਲਤ ਕਿਸ ਤਰ੍ਹਾਂ?
ਜੋ ਮੌਕੇ ਤੇ ਬੱਚੇ ਦੀ ਮੌਤ ਹੋ ਗਈ ਸੀ ਤੇ ਕੁਝ ਟਾਈਮ ਬਾਅਦ ਉਹਦੇ ਫਾਦਰ ਗੁਰਬਾਜ ਦੀ ਮੌਤ ਹੋ ਗਈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ?
ਸਾਡੇ ਵੱਲੋਂ BNS।